ਜੋ ਰਾਜਵਾਨਾ ਜਿਹੜਾ ਉਹ ਕਾਹਤਰੀ ਦੀ ਜੰਗ ਲੜ ਕੇ ਆਇਆ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬਿਆਨ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਮੱਛੀ ਮਿਨਿਸਟਰ ਹੋਵੇ ਕੋਈ ਮਿਨਿਸਟਰ ਹੋਵੇ ਤੁਸੀਂ ਕਹੋਗੇ ਅਸੀਂ ਭਾਵਕ ਹੋ ਕੇ ਮਾਰਤਾ ਜੇ ਰਵਨੀਤ ਬਿੱਟੂ ਜੀ ਨੇ ਪੂਰਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ ਉਹਨਾਂ ਦਾ ਸਟੈਂਡ ਬਿਲਕੁਲ ਠੀਕ ਹੈ ਅਸੀਂ ਰਵਨੀਤ ਬਿੱਟੂ ਜੀ ਦੇ ਨਾਲ ਹ ਸਰਦਾਰ ਬਿਆਨ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ। ਬਿਲਕੁਲ ਐਨਕਾਊਂਟਰ ਹੋਣੇ ਚਾਹੀਦੇ ਨੇ ਤੇ ਹੋਣੇ ਚਾਹੀਦੇ ਨੇ ਜਿਹੜੇ ਵੀ ਲੋਕ ਗੈਂਗਸਟਰ ਹੋਣ ਜਿਹੜੇ ਪੰਜਾਬ ਦੇ ਵਿੱਚ ਨਾਰਕੋ ਟੈਰੋਰਿਜ਼ਮ ਫੈਲਾਉਣ। ਰਵਨੀਤ ਬਿੱਟੂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਨੇ ਤਾਂ ਗ੍ਰਾਜੂ ਰਾਜੂ ਰਾਜੋਆਣਾ ਜਿਹੜਾ ਹੈ ਉਹ ਖੱਤਰ ਦੀ ਜੰਗ ਲੜ ਕੇ ਆਇਆ ਹੈ। ਤੁਸੀਂ ਸਵਾਲ ਪੁੱਛਦੇ ਉਹਨੂੰ ਖੱਤਰ ਦੀ ਜੰਗ ਲੜ ਕੇ ਆਇਆ ਹੈ। ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਬਿਆਨ ਸਿੰਘ ਜੀ ਦਾ ਉਹਨਾਂ ਨੇ ਕਤਲ ਕੀਤਾ ਹੈ। ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਛੀ ਮੰਤਰੀ ਹੋਵੇ ਕੋਈ ਮੰਤਰੀ ਹੋਵੇ ਤੁਸੀਂ ਕਹੋਗੇ ਅਸੀਂ ਭਾਵਕ ਹੋ ਕੇ ਮਾਰਤਾ ਉਹਨਾਂ ਨੇ ਅਮਨ ਸ਼ਾਂਤੀ ਦਿੱਤਾ ਅਜ ਪੰਜਾਬ ਦੇ ਵਿੱਚ ਜੇ ਅਮਨ ਸ਼ਾਂਤੀ ਹੈ ਅੱਜ ਲੋਕ ਰਾਤ ਨੂੰ ਸੌਂਦੇ ਨੇ ਉਦੋਂ ਸੌਂਦੇ ਸੀ ਉਦੋਂ ਪਤਾ ਨਹੀਂ ਕਿਹੜਾ ਬੰਦਾ ਆਵੇ ਕਿਹੜਾ ਕਿਸੇ ਨੂੰ ਮਾਰ ਕੇ ਚਲੇ ਅਮਨ ਸ਼ਾਂਤੀ ਦਿੱਤਾ ਹੈ ਰਾਜਵਾਨਾ ਨੇ ਕੋਈ ਘਾਤਰ ਜੰਗ ਲੜੀਏ ਜੇ ਰਵਨੀਤ ਬਿੱਟੂ ਜੀ ਨੇ ਪੂਰਾ ਜਵਾਬ ਦਿੱਤਾ ਤੇ ਉਹਨਾਂ ਨੇ ਕੀ ਗਲਤ ਕੀਤਾ ਉਹਨਾਂ ਦੇ ਗ੍ਰੈਂਡਫਾਦਰ ਨੂੰ ਸ਼ਹੀਦ ਕੀਤਾ ਉਹਨਾਂ ਦਾ ਸਟੈਂਡ ਬਿਲਕੁਲ ਠੀਕ ਆ ਅਸੀਂ ਰਮਨੀਤ ਬਿੱਟੂ ਜੀ ਦੇ ਨਾਲ ਆ ਸਰਦਾਰ ਬੇਅੰਤ ਸਿੰਘ ਜੀ ਨੇ ਪੰਜਾਬ ਨੂੰ ਅਮਨ ਸ਼ਾਂਤੀ ਦਿੱਤਾ ਸਰ ਇਸ ਤੋਂ ਇਲਾਵਾ ਲਗਾਤਾਰ ਐਨਕਾਉਂਟਰ ਹੋ ਰਹੇ ਨਹੀਂ ਕਿਵੇਂ ਦੇਖਿਓ ਬਿਲਕੁਲ ਐਨਕਾਉਂਟਰ ਹੋਣੇ ਚਾਹੀਦੇ ਨੇ ਕਿ ਹੋਣੇ ਚਾਹੀਦੇ ਨੇ ਜਿਹੜੇ ਵੀ ਲੋਕ ਗੈਂਗਸਟਰ ਹੋਣ ਜਿਹੜੇ ਪੰਜਾਬ ਦੇ ਵਿੱਚ ਨਾਰਕੋ ਟੈਰੋਰਿਜ਼ਮ ਫੈਲਾਉਣ ਮਾਵਾ ਦੇ ਪੁੱਤ ਨਾਰਕੋ ਟੈਰੋਰਿਜ਼ਮ ਫਲਾਕੇ ਉਹਨਾਂ ਨੂੰ ਬਰਬਾਦ ਕਰਨ ਘਰਾਂ ਦੇ ਘਰ ਬਰਬਾਦ ਕਰਨ ਉਹਨਾਂ ਦੇ ਕਰਕੇ ਸਾਡੇ ਮਾਵਾ ਮਾਪੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਦਿੱਤਾ ਤੇ ਇਹੋ ਜਿਹਾ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਬਰਬਾਦ ਕਰਨ ਉਹਨਾਂ ਨੂੰ ਮਾਰਨ ਤੱਕ ਉਹਨਾਂ ਨੂੰ ਮਜ਼ਬੂਤ ਕਰਨ ਤੇ ਜਿਹੜੇ ਵੀ ਲੋਕ ਇਹੋ ਜਿਹੇ ਕੰਮ ਕਰਦੇ ਨੇ ਜੇ ਉਹ ਨਹੀਂ ਖੜਦੇ ਜੇ ਉਹ ਕਾਬੂ ਆਉਂਦੇ ਨੇ ਤੇ ਉਹਨਾਂ ਦਾ ਬਿਲਕੁਲ ਇਨਕਾਊਂਟਰ ਹੋਣਾ ਚਾਹੀਦਾ ਸਟੈਂਡ ਸਰਕਾਰ ਦਾ ਬਿਲਕੁਲ ਠੀਕ ਹੈ ਔਰ ਜਿਹੜਾ ਇਹਦੇ ਤੇ ਰਾਜਨੀਤੀ ਕਰਦਾ ਮੈਂ ਸਮਝਦਾ ਵੀ ਉਹ ਪੰਜਾਬ ਦੇ ਵਿੱਚ ਚਾਹੁੰਦਾ ਨਸ਼ੇ ਵਧਨ ਪੰਜਾਬ ਦੇ ਸਾਡੀ ਨੌਜਵਾਨੀ ਬਰਬਾਦ ਹੋਵੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਇਹੋ ਜਿਹਾ ਸ਼ਖਸ ਆ ਪਾਕਿਸਤਾਨ ਦੇ ਇਸ਼ਾਰੇ ਤੇ ਚਰਨੇ ਵਾਲਾ ਉਹਦੇ ਖਿਲਾਫ ਸਖਤ ਕਾਰਵਾਈ ਹੋ ਲਗਾਤਾਰ ਸਰਕਾਰ ਹੁਣ ਸਹਿਯਦ ਦਾ ਤਾਂ ਕਿਤਨਾ ਕਿਤੇ ਜਿਹੜੇ ਛੋਟੇ ਛੋਟੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੋਂ ਜਿਹੜੀ ਪੜਨ ਦੀ ਸ਼ੁਰੂਆਤ ਕੀਤੀ ਹੈ ਸਰਕਾਰ ਕਿਤਨਾ ਜਿਹੜੇ ਨਸ਼ਾ ਤਸਕਰਾਂ ਨੂੰ ਪੜਨ ਦੀ ਸ਼ੁਰੂਆਤ ਉਹ ਤਾਂ ਪਹਿਲਾਂ ਵੀ ਸੀ ਹੁਣ ਵੀ ਹੈ ਇਹਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਇੱਕ ਪੋਲੀਟੀਕਲ ਪਾਰਟੀ ਦਾ ਕੰਮ ਨਹੀਂ ਇਹ ਇਕੱਲਾ ਸਰਕਾਰ ਦਾ ਕੰਮ ਨਹੀਂ ਇਹ ਕੱਲਾ ਪੁਲਿਸ ਦਾ ਕੰਮ ਨਹੀਂ ਹਰ ਚੀਜ਼ ਅਸੀਂ ਪੁਲਿਸ 'ਚ ਛੱਡ ਦਿੰਦੇ ਨੇ ਹਰ ਚੀਜ਼ ਜਿਹੜੀ ਸਰਕਾਰਾਂ ਨੇ ਛੱਡ ਦਿੰਦੇ ਆ ਅਸੀਂ ਵੋਟਾਂ ਲੈਨੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅਸੀਂ ਐਮਐਲਏ ਬਣਨੇ ਆ ਅਸੀਂ ਮਿਨਿਸਟਰ ਬਣਨੇ ਆ ਅਸੀਂ ਕਾਉਂਸਲਰ ਬਣਨੇ ਆ ਅਸੀਂ ਐਮਪੀ ਬਣਨੇ ਆ ਸਾਡੀ ਜ਼ਿੰਮੇਵਾਰੀ ਕੀ ਆ ਸਾਡੇ ਕੋਲ ਲੱਖਾਂ ਕਰੋੜਾ ਵਰਕਰ ਨੇ ਅਸੀਂ ਵਰਕਰਾਂ ਨੂੰ ਉਸ ਪਾਸੇ ਕਿਉਂ ਨਹੀਂ ਲਾਉਂਦੇ ਨਸ਼ੇ ਨੂੰ ਖਤਮ ਕਰਨ ਲਈ ਅਸੀਂ ਇਹ ਜਿਹੜੀ ਬੁਰਾਈਆਂ ਨੇ ਉਹ ਖਤਮ ਕਰ ਲਈ ਅਸੀਂ ਕਾਰਕਿਰਤਾ ਜਿਹੜੇ ਨੇ ਜਿਹੜੇ ਸਾਡੇ ਬਲਾਕਾਂ ਦੇ ਪ੍ਰਧਾਨ ਨੇ ਵਾਡਾਂ ਦੇ ਪ੍ਰਧਾਨ ਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਹਜ਼ਾਰਾਂ ਸਾਡੇ ਪੋਲਿਟਿਕਲ ਪਾਰਟੀਆਂ ਦੇ ਵਰਕਰ ਨੇ ਉਹਨਾਂ ਨੂੰ ਅਸੀਂ ਨਾਰਕੋ ਟੈਰੋਰਿਜ਼ਮ ਨਸ਼ੇ ਦੇ ਖਿਲਾਫ ਕੰਮ ਲਈ ਸਾਨੂੰ ਲਾਉਣਾ ਚਾਹੀਦਾ ਤਾਂ ਕਿ ਸਾਡੀ ਪੰਜਾਬ ਦੀ ਧਰਤੀ ਖੁਸ਼ਹਾਲ ਹੋਵੇ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਵਿਦੇਸ਼ਾਂ 'ਚ ਨਾ ਜਾਵੇ